ਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਲਲਹੇੜੀ ਰੋਡ ਚੌਂਕ ਵਿਖੇ ਪਹੁੰਚੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਵੱਲੋਂ ਜਿਮਨੀ ਚੋਣ ਤਰਨਤਾਰਨ ਦੇ ਵਿੱਚ ਸ਼ਾਨਦਾਰ ਜਿੱਤ ਨੂੰ ਸਮਰਪਿਤ ਇੱਕ ਸ਼ਾਨਦਾਰ ਇਕੱਠ, ਜਸ਼ਨ ਤੇ ਉਤਸ਼ਾਹ ਦਾ ਮਾਹੌਲ ਹੈ, ਜਿੱਥੇ ਕਿ ਛੋਟੇ ਅਹੁਦੇਦਾਰ, ਇਹਨਾਂ ਦੇ ਆਮ ਵਰਕਰ ਤੇ ਵੱਡੀ ਲੀਡਰਸ਼ਿਪ ਸਾਰੀ ਇਹਦੇ ਵਿੱਚ ਆਪਣੀ ਸ਼ਿਰਕਤ ਕਰ ਰਹੀ ਹੈ। ਸਾਡੇ ਨਾਲ ਸਾਡੇ ਖੰਨੇ ਦੀ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਖੜੀ ਹੈ। ਆਓ ਇਹਨਾਂ ਤੋਂ ਜਾਣਦੇ ਹਾਂ ਕਿ ਇਸ ਜਿੱਤ ਦੇ ਕੀ ਮਾਇਨੇ ਨੇ ਤੇ ਇਸ ਜਿੱਤ ਨੂੰ ਭਵਿੱਖ ਦੇ ਵਿੱਚ ਕਿਸ ਆਧਾਰ ਦੇ ਰੂਪ 'ਚ ਦੇਖਿਆ। ਸਾਡੇ ਨਾਲ ਪਾਠਕ ਸਾਹਿਬ, ਜੀਤਵੀਰ ਜੀ, ਸਾਡੇ ਐਮਸੀ ਸਾਹਿਬਾਨ ਇੱਕ ਲੇਨ ਦੇ ਵਿੱਚ ਖੜੇ ਨੇ। ਪਾਠਕ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ। ਪਾਠਕ ਸਾਹਿਬ, ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਤੁਸੀਂ ਕਿ ਤਰਨਤਾਰਨ ਜਿਮਨੀ ਚੋਣ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਈ ਹੈ। ਤੁਸੀਂ ਇਸ ਜਿੱਤ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀ ਜਿੱਤ ਹੋਈ ਹੈ, ਇਹ ਬਹੁਤ ਵੱਡੀ ਜਿੱਤ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਲੋਕਾਂ ਨੇ ਦੱਸਤਾ ਵਿੱਚੇ ਕਾਂਗਰਸ ਪਾਰਟੀ ਨੂੰ, ਵਿੱਚੇ ਬੀਜੇਪੀ ਨੂੰ ਔਰ ਅਕਾਲੀ ਦਲ ਨੂੰ ਦੱਸਤਾ ਕਿ ਜੇ ਭਗਵੰਤ ਮਾਨ ਨੇ ਸਾਡੇ ਕੰਮ ਕੀਤੇ ਨੇ, ਸਾਨੂੰ ਫਾਇਦੇ ਕੀਤੇ ਨੇ, ਤਾਂ ਉਹਦਾ ਬਦਲਾ ਉਹਨਾਂ ਨੇ ਜਾਣੀ ਇਹ ਵੋਟਾਂ ਪਾ ਕੇ ਬੜੀ ਧੂਮਧਾਮ ਦੇ ਨਾਲ ਉੱਥੇ ਦੇ ਕੈਂਡੀਡੇਟ ਨੂੰ ਜਿਤਾਇਆ।
Thank you ਜੀ। ਸਾਡੇ ਨਾਲ ਜੀਤ ਸਰ ਵੀ ਖੜੇ ਨੇ। ਜੀ ਸਰ, ਆਪਾਂ ਦੇਖਿਆ ਹਰਮੀਤ ਸੰਧੂ ਜੀ ਚਾਹੇ ਅਕਾਲੀ ਦਲ ਚੋਂ ਕਨਵਰਟ ਹੋ ਕੇ ਆਮ ਆਦਮੀ ਪਾਰਟੀ 'ਚ ਗਏ, ਪਰ ਜਿਹੜੀ ਜਿੱਤ ਹੈ ਉਹ ਬਹੁਤ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਹੈ। ਤਾਂ ਤੁਹਾਡੇ ਹਿਸਾਬ ਦੇ ਨਾਲ ਆਉਣ ਵਾਲੇ, ਜੇਕਰ ਆਪਾਂ ਫਿਊਚਰਿਸਟਿਕ ਹੋ ਕੇ ਦੇਖੀਏ ਤਾਂ ਕੌਂਸਲ ਚੋਣਾਂ ਬਹੁਤ ਨਜ਼ਦੀਕ ਆ ਰਹੀਆਂ ਨੇ, ਤਾਂ ਤੁਹਾਡੇ ਹਿਸਾਬ ਨਾਲ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਕੀ ਪ੍ਰਭਾਵ ਪੈ ਸਕਦਾ ਹੈ?
ਦੇਖੋ ਜੀ, ਇਹ ਸਾਰੀਆਂ ਪਾਰਟੀਆਂ ਨੇ ਇੱਕ ਪ੍ਰਚਾਰ ਕੀਤਾ ਹੋਇਆ ਸੀ ਵੀ ਇਹ ਸੈਮੀ ਫਾਈਨਲ ਆ ਪੰਜਾਬ ਦਾ। ਸੈਮੀ ਫਾਈਨਲ ਆਮ ਆਦਮੀ ਪਾਰਟੀ ਨੇ ਜਿੱਤ ਲਿਆ। ਲੋਕ ਜੋ ਭਗਵੰਤ ਮਾਨ ਜੀ ਦੀ, ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜੋ ਸਰਕਾਰ ਚੱਲ ਰਹੀ ਹੈ, ਉਹਦੀਆਂ ਜੋ ਨੀਤੀਆਂ ਨੇ, ਜੋ ਉਹਨਾਂ ਦੇ ਗਰੀਬਾਂ ਪ੍ਰਤੀ ਕੰਮ ਨੇ, ਜੋ ਉਹਨਾਂ ਦੇ ਬਿਜ਼ਨਸਮੈਨ ਪ੍ਰਤੀ ਕੰਮ ਨੇ, ਉਹਨਾਂ ਨੂੰ ਲੋਕਾਂ ਨੇ ਸਰਾਹਿਆ, ਉਹਦਾ ਲੋਕਾਂ ਨੇ ਰਿਜ਼ਲਟ ਦਿੱਤਾ। ਮੈਂ ਉਹ ਪਾਰਟੀਆਂ ਜਿਹੜੀਆਂ ਉਰੇ ਸਰਕਾਰ ਬਣਾਉਣ ਦੀ ਕਾਂਗਰਸ ਬਹੁਤ ਮਨਸੂਬੇ ਲਈ ਫਿਰਦੀ ਸੀ, ਰੋਜ਼ ਆਮ ਆਦਮੀ ਪਾਰਟੀ ਦੇ ਖਿਲਾਫ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਕੂੜ ਪ੍ਰਚਾਰ ਕਰਦੀਆਂ ਸੀ, ਉਹਨਾਂ ਦੀ ਜ਼ਮਾਨਤ ਜ਼ਬਤ ਕਰਾ ਕੇ ਉਹਨਾਂ ਨੂੰ ਸ਼ੀਸ਼ਾ ਦਿਖਾਇਆ। ਸੈਮੀ ਫਾਈਨਲ ਆਮ ਆਦਮੀ ਪਾਰਟੀ ਨੇ ਜਿੱਤ ਲਿਆ। ਫਾਈਨਲ ਦੇ ਵਿੱਚ ਵੀ ਬਹੁਤ ਵੱਡੇ ਬਹੁਮਤ ਨਾਲ 27 ਦੇ ਵਿੱਚ ਆਮ ਆਦਮੀ ਪਾਰਟੀ ਆ ਰਹੀ ਹੈ। ਮਿਊਨਿਸਪਲ ਕਮੇਟੀ ਖੰਨਾ ਵੀ ਬਹੁਤ ਜਲਦ ਆਮ ਆਦਮੀ ਪਾਰਟੀ ਦੀ ਉਰੇ ਕਬਜ਼ਾ ਹੋਣ ਵਾਲਾ ਹੈ। ਮੈਂ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ, ਸਾਰੀ ਲੀਡਰਸ਼ਿਪ ਸਾਹਿਬਾਨ ਅਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਿਰ ਤੇ ਹੱਥ ਰੱਖ ਕੇ ਐਡੀ ਵੱਡੀ ਜਿੱਤ ਦਵਾ ਕੇ ਬਹੁਤ ਬਹੁਤ ਸਾਡੇ ਤੇ ਅਹਿਸਾਨ ਕੀਤਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
Thank you very much ਜੀ। ਸਾਡੇ ਨਾਲ ਕੌਂਸਲਰ ਸਾਹਿਬਾਨ ਵਾਰਡ ਨੰਬਰ 16 ਤੋਂ ਪੌਂਪੀ ਜੀ ਵੀ ਨੇ। ਪੌਂਪੀ ਜੀ, ਦੇਖਿਆ ਹਰੇਕ ਜਿੱਤ, ਖਾਸ ਕਰਕੇ ਜਿਵੇਂ ਜੀਤ ਜੀ ਨੇ ਕਿਹਾ ਕਿ ਇਹ ਸੈਮੀ ਫਾਈਨਲ ਸੀਗਾ, ਸੈਮੀ ਫਾਈਨਲ ਫਤਿਹ ਕਰ ਲਿੱਤਾ ਗਿਆ ਵਾ, ਤਾਂ ਹੁਣ ਨੈਕਸਟ ਕੀ ਸਰ ਪ੍ਰੋਸੀਜਰ ਹੈ, ਕੀ ਏਜੰਡਾ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਅਗਲੇ ਚੁਣਾਵ ਮੈਦਾਨ 'ਚ ਉਤਰੂਗੀ?
ਸਭ ਤੋਂ ਪਹਿਲਾਂ ਤਾਂ ਤੁਸੀਂ ਕਵਰੇਜ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਇਹ ਜਿੱਤ ਆ ਆਮ ਆਦਮੀ ਪਾਰਟੀ ਨੇ, ਜਿਹੜਾ ਸਾਰੀਆਂ ਪਾਰਟੀਆਂ ਨੇ ਇਸ ਇਲੈਕਸ਼ਨ ਨੂੰ ਇੱਕ ਸੈਮੀਫਾਈਨਲ ਡਿਕਲੇਅਰ ਕੀਤਾ ਹੋਇਆ ਸੀ, ਉਹ ਆਮ ਆਦਮੀ ਪਾਰਟੀ ਨੇ ਇਹ ਜਿੱਤ ਜਿਹੜੀ ਜਿੱਤੀ ਹੈ, ਸਾਰੀਆਂ ਪਾਰਟੀਆਂ ਸਮੁੱਚੀਆਂ ਇਕੱਠੀਆਂ ਹੋ ਕੇ ਸਿਰਫ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਹਰਾਉਣ ਲਈ ਖੜੀਆਂ ਸੀ। ਕਿਸੇ ਵੀ ਪਾਰਟੀ 'ਚੋਂ ਜਿੱਤ ਦਾ ਦਾਅਵਾ ਨਹੀਂ ਸੀ, ਉਹ ਸਿਰਫ ਆਮ ਆਦਮੀ ਪਾਰਟੀ ਨੂੰ ਹਰਾਉਣ ਲਈ ਖੜੀਆਂ ਸੀ। ਸੋ ਜਿਹੜੀਆਂ ਇਹ ਨੀਤੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ, ਉਹ ਨੀਤੀਆਂ ਤੋਂ ਲੋਕਾਂ ਨੇ ਖੁਸ਼ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ ਤੇ ਵੋਟਾਂ ਪਾ ਕੇ ਜਿਤਾਇਆ। ਸੋ ਸਾਰੇ ਲੀਡਰਸ਼ਿਪ ਦਾ, ਵਰਕਰ ਸਾਹਿਬਾਨ ਸਾਰੇ ਇਸ ਜਿੱਤ ਦੇ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਆ। ਸੋ ਉਸ ਦੇ ਵਿੱਚ ਇਕੱਠੇ ਹੋਏ ਆ। ਧੰਨਵਾਦ।
Thank you very much ਜੀ। ਮੈਂ ਆਪਣੇ ਪਿੱਛੇ ਤੁਹਾਨੂੰ ਇਕੱਠ ਦਿਖਾ ਰਿਹਾ ਹਾਂ, ਜਿਹੜਾ ਕਿ ਜੋਸ਼ ਹੈ, ਉਤਸ਼ਾਹ ਹੈ, ਜਸ਼ਨ ਹੈ, ਆਪਣੇ ਪੂਰੇ ਸ਼ਬਾਬ ਤੇ, ਆਪਣੇ ਪੂਰੇ ਚਰਮ ਤੇ ਹੈ। ਸਾਡੇ ਬਹੁਤ ਹੀ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਤਰੁਣਪ੍ਰੀਤ ਸਿੰਘ ਸੋਹਨ ਸਾਹਿਬ ਵੀ ਉਰੇ ਪਹੁੰਚ ਚੁੱਕੇ ਨੇ। ਜੇਕਰ ਹੋ ਸਕਿਆ ਤਾਂ ਉਹਨਾਂ ਦੇ ਵੀ ਵਿਚਾਰ ਹੈ ਜਿਹੜੇ AV18 ਤੁਹਾਡੇ ਨਾਲ ਸਾਂਝੇ ਕਰਾਊਗਾ। ਸਾਰੀ ਹੀ ਤੁਸੀਂ ਇਹਨਾਂ ਦੇ ਵਰਕਰ ਸਾਹਿਬਾਨ ਦੇਖ ਸਕਦੇ ਹੋ, ਅਹੁਦੇਦਾਰ ਸਾਹਿਬਾਨ ਦੇਖ ਸਕਦੇ ਹੋ, ਇਹਨਾਂ ਦੀ ਲੀਡਰਸ਼ਿਪ ਦੇਖ ਸਕਦੇ ਹੋ, ਸਾਰੀ ਹੀ ਇੱਕ ਰੂਫ ਟਾਪ ਦੇ ਥੱਲੇ ਹੈ ਤੇ ਤਰਨਤਾਰਨ ਦੇ ਇਲੈਕਸ਼ਨ ਦੀ ਜਿੱਤ ਦੀ ਖੁਸ਼ੀ ਮਨਾ ਰਹੀ ਹੈ। Thank you ਜੀ, thank you. ਤੇ ਇਸ ਜਸ਼ਨ ਦੇ ਵਿੱਚ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਹਨ ਸਾਹਿਬ ਵੀ ਪਹੁੰਚੇ ਨੇ, ਜਿਨ੍ਹਾਂ ਨੇ ਕਿ ਇਸ ਪੂਰੀ ਇਵੈਂਟ ਨੂੰ ਸੰਬੋਧਨ ਵੀ ਕੀਤਾ ਤੇ ਸਾਰੇ ਵਰਕਰਾਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ ਤੇ ਪੰਜਾਬ ਵਾਸੀਆਂ ਦਾ ਧੰਨਵਾਦ ਵੀ ਕੀਤਾ। ਸਰ, ਆਪਾਂ ਦੇਖਿਆ ਕਿ ਤਰਨਤਾਰਨ ਜਿਮਨੀ ਚੋਣ ਆਪਣੇ ਆਪ ਦੇ ਵਿੱਚ ਬੜਾ ਮਹੱਤਵ ਰੱਖਦੀ ਸੀ ਤੇ ਸਰ ਉਹਦੇ ਵਿੱਚ ਹੁੰਜਾ ਫਿਰ ਜਿੱਤ ਆਪਣੇ ਆਪ 'ਚ ਹੋਰ ਜ਼ਿਆਦਾ ਮਹੱਤਵਪੂਰਨ ਹੋ ਗਈ। ਤਾਂ ਸਰ, ਤੁਸੀਂ ਇਸ ਸੈਮੀਫਾਈਨਲ ਨੂੰ ਅੱਗੇ ਭਵਿੱਖ 'ਚ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਰੀਆਂ ਪਾਰਟੀਆਂ ਨੇ ਆਪਣਾ ਬੜਾ ਜ਼ੋਰ ਲਾਇਆ, ਤਾਣ ਬਾਣ ਉਹਨਾਂ ਨੇ ਪੂਰਾ ਲਾਇਆ, ਕਿਉਂਕਿ ਸਾਰਿਆਂ ਨੂੰ ਇਹ ਗੱਲ ਪਤਾ ਸੀ ਕਿ ਇਹ 2027 ਦਾ ਸੈਮੀਫਾਈਨਲ ਹੈ। ਔਰ ਬੜੀ ਵੱਡੀ ਗੱਲ ਇਹ ਸੀ ਕਿ ਪੂਰੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਰਾਜ ਕਰਕੇ ਗਈਆਂ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਭਾਜਪਾ ਦੀ ਜ਼ਮਾਨਤ ਜ਼ਬਤ, ਕਾਂਗਰਸ ਦੀ ਜ਼ਮਾਨਤ ਜ਼ਬਤ, ਕਮਾਲ ਦੀ ਗੱਲ ਤਾਂ ਦੇਖੋ ਇਹ। ਔਰ ਆਮ ਆਦਮੀ ਪਾਰਟੀ ਨੂੰ ਇਹ ਇਹਨਾਂ ਨੇ ਬੜਾ ਕੂੜ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ, ਪਾਰਟੀ ਇੱਦਾਂ ਜੀ ਉੱਦਾਂ ਜੀ, ਬੜੇ ਝੂਠੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੁਪਰੀਮੋ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਜੋੜੀ ਹੈ, ਉਸ ਜੋੜੀ ਨੇ ਇੱਕ ਵਾਰ ਫੇਰ ਕਰਿਸ਼ਮਾ ਕੀਤਾ। ਲੋਕਾਂ 'ਚ ਜਦੋਂ ਗਏ, ਪਾਰਟੀ ਦੇ ਵਰਕਰਾਂ ਨੇ ਇੰਨਾ ਕੰਮ ਕੀਤਾ, ਗਲੀ ਗਲੀ ਜਾ ਕੇ ਪ੍ਰਚਾਰ ਕਰਨਾ ਨਿਰਸਵਾਰਥ, ਬਿਨਾਂ ਕਿਸੇ ਸਵਾਰਥ ਤੋਂ, ਪਿੰਡਾਂ 'ਚ ਜਾ ਕੇ, 103 ਪਿੰਡ ਸੀ ਤਰਨਤਾਰਨ ਹਲਕੇ ਦੇ, ਪਿੰਡਾਂ 'ਚ ਜਾ ਕੇ ਨਿਰਸਵਾਰਥ ਪ੍ਰਚਾਰ ਕਰਨਾ, ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ। ਕਹਿਣਾ ਸੌਖਾ ਸੀ, ਇੰਨੀ ਟਫ ਫਾਈਟ ਦੇ ਵਿੱਚੋਂ ਕਹਿੰਦੇ ਸੀ ਜੀ ਤੁਸੀਂ ਪਹਿਲੀ ਗੱਲ ਤਾਂ ਜਿੱਤਦੇ ਨਹੀਂ, ਜੇ ਜਿੱਤੋਗੇ ਕਹਿੰਦੇ 500-700 ਹਜ਼ਾਰ ਵੋਟ ਨਾਲ ਜਿੱਤੋਗੇ। ਇਤਿਹਾਸਿਕ ਜਿੱਤ ਦਰਜ ਹੋਈ ਆ, 12,000 ਤੋਂ ਵੱਧ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਜਿੱਤ ਜਾਣਾ, ਇਹ ਆਪਣੇ ਆਪ ਦੇ ਵਿੱਚ 2027 ਦਾ ਸੈਮੀਫਾਈਨਲ ਤੈਅ ਹੋ ਚੁੱਕਿਆ। ਆਮ ਆਦਮੀ ਪਾਰਟੀ 2027 ਦੇ ਵਿੱਚ ਪ੍ਰਚੰਡ ਬਹੁਮਤ ਦੇ ਨਾਲ ਪੰਜਾਬ 'ਚ ਸਰਕਾਰ ਬਣਾਊਗੀ ਔਰ ਜਿਵੇਂ ਪਹਿਲਾਂ ਖੰਨੇ 'ਚ ਜ਼ਮਾਨਤ ਜ਼ਬਤ ਹੋਈ ਹੈ ਕਾਂਗਰਸੀਆਂ ਦੀ, ਫਿਰ ਤਰਨਤਾਰਨ 'ਚ ਹੁਣ ਜ਼ਮਾਨਤ ਜ਼ਬਤ ਹੋਈ ਹੈ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਦੇ ਅੰਦਰ ਕਾਂਗਰਸੀਆਂ ਦੀ ਸਾਰਿਆਂ ਦੀ ਉਹ ਜ਼ਮਾਨਤ ਜ਼ਬਤ ਹੋਊਗੀ, ਕਿਉਂਕਿ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਜ਼ਬਾਨ ਫਿਸਲਣ ਲੱਗ ਗਈ, ਤਿਲਕਣ ਲੱਗ ਗਈ। ਪਤਾ ਨਹੀਂ ਕੁਛ ਖਾ ਪੀ ਗਲਤ ਲੈਂਦੇ ਨੇ, ਮੈਨੂੰ ਸਮਝ ਤੋਂ ਕਹਾਣੀ ਬਾਹਰ ਹੈ, ਤੇ ਹੋਰ ਤਰ੍ਹਾਂ ਦੇ ਜਾਣੀ ਕਿ ਜਿਹੜੇ ਬਿਆਨ ਨੇ ਉਹ ਦਿੰਦੇ ਨੇ।
Thank you very much ਜੀ। ਕਾਫੀ ਕੌਨਫੀਡੈਂਟ ਨੇ ਸਰ। ਜਿਹੜੀ 2025 ਨੂੰ ਸੈਮੀਫਾਈਨਲ ਗਿਣਿਆ ਜਾਂਦਾ ਸੀ, ਉਹ ਸੈਮੀਫਾਈਨਲ ਆਮ ਆਦਮੀ ਪਾਰਟੀ ਵੱਲੋਂ ਸਰ ਕਰ ਲਿੱਤਾ ਗਿਆ, ਫਤਿਹ ਕਰ ਲਿੱਤਾ ਗਿਆ ਵਾ ਤੇ ਸਾਡੇ ਕੈਬਨਿਟ ਮੰਤਰੀ ਸੋਹਨ ਸਾਹਿਬ ਫੁੱਲੀ ਕੌਨਫੀਡੈਂਟ ਨੇ ਕਿ ਆਉਣ ਵਾਲੇ 2027 ਦੇ ਵਿੱਚ ਫੇਰ ਦੁਬਾਰਾ ਪੂਰੇ ਪ੍ਰਚੰਡ ਬਹੁਮਤ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ ਤੇ ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਜਾ ਰਹੀਆਂ। ਸਾਡੇ ਨਾਲ ਸਾਡੇ ਬਹੁਤ ਹੀ ਅਜ਼ੀਜ਼ ਕਰਨ ਅਰੋੜਾ ਜੀ, ਜਿਹੜੇ ਕਿ ਬਹੁਤ ਹੀ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੀ, ਉਹਨਾਂ ਤੇ ਵੀ ਇਸ ਜਿੱਤ ਬਾਰੇ ਵਿਚਾਰ ਜਾਣਦੇ ਆ। ਸਰ, ਬਹੁਤ ਬਿਗ ਮੈਂਡੇਟ ਤੇ ਜਿਹੜੀ ਜਿਮਨੀ ਚੋਣ ਨੂੰ ਸੈਮੀਫਾਈਨਲ ਗਿਣਿਆ ਜਾਂਦਾ ਸੀ, ਉਹ ਅੰਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈ ਗਈ, ਤਾਂ ਤੁਸੀਂ ਇਸ ਮੌਕੇ ਤੇ ਕੀ ਕਹੋਗੇ ਸਰ?
ਮੈਂ ਤਾਂ ਅੱਜ ਮੁਬਾਰਕਬਾਦ ਦੇਣਾ ਸਾਰੇ ਲੋਕਾਂ ਨੂੰ। ਇਹਨਾਂ ਨੇ ਦੁਬਾਰਾ ਸਰਦਾਰ ਭਗਵੰਤ ਮਾਨ ਦੀ ਸੋਚ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾਈ ਹੈ। ਜਿਹੜੇ ਦਾਅਵਾ ਕਰਦੇ ਸੀ 2027 ਦੇ ਵਿੱਚ ਕਿ ਸਰਕਾਰ ਵੱਟ ਤੇ ਪਈ ਹੈ, ਅੱਜ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਚੌਥੇ ਨੰਬਰ ਤੇ ਆਏ ਨੇ। ਤੇ ਬਿਹਾਰ ਵਿੱਚ ਜਦ ਕਦੇ ਉਹ 2/3 ਬਹੁਮਤ ਨਾਲ ਜਿੱਥੇ ਬਣਾਉਂਦੇ ਹੁੰਦੇ ਸੀ ਆਪਣੀ ਸਰਕਾਰ, ਅੱਜ ਉੱਥੇ ਵੀ 6 ਵੋਟ 6 ਸੀਟਾਂ ਤੇ ਸਿਮਟ ਕੇ ਰਹਿ ਗਏ। ਇਹੀ ਹਸ਼ਰ ਉਹਨਾਂ ਦਾ ਆਉਣ ਵਾਲੀ ਕੌਂਸਲ ਵਾਲੀ ਇਲੈਕਸ਼ਨਾਂ 'ਚ ਵੀ ਹੋਣਾ। ਇੱਥੇ ਵੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੂਗਾ, ਆਮ ਆਦਮੀ ਪਾਰਟੀ ਪ੍ਰਚੰਡ ਬਹੁਮਤ ਲੈ ਕੇ ਆਪਣੀ ਸਰਕਾਰ ਖੰਨੇ 'ਚ ਵੀ ਬਣਾਊ।
Thank you very much ਜੀ। ਜਿਵੇਂ ਕਿ ਤੁਸੀਂ ਇਸ ਪੂਰੀ ਇਵੈਂਟ ਦਾ AV18 ਦੇ ਉੱਤੇ ਮੈਗਾ ਕਵਰੇਜ ਦੇਖੀ ਹੈ, ਸਾਰੇ ਲੀਡਰਾਂ ਦੇ, ਕੈਬਨਿਟ ਮੰਤਰੀ ਸਾਹਿਬ ਦੇ ਤੇ ਵਿਚਾਰ ਸੁਣੇ ਨੇ। ਤੁਸੀਂ ਆਪ ਤੈਅ ਕਰਨਾ ਵਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮਿਊਨਿਸਪਲ ਕੌਂਸਲ ਇਲੈਕਸ਼ਨ ਨੇ ਜਿਹੜੇ ਆਪਣੇ ਬੂਹੇ ਤੇ ਆਣ ਖਲੋਤੇ ਨੇ। ਕਿਹੋ ਜਿਹੇ ਨੁਮਾਇੰਦੇ ਚਾਹੁੰਦੇ ਹੋ, ਕਿਹੋ ਜਿਹੇ ਲੀਡਰ ਚਾਹੁੰਦੇ ਹੋ, ਸ਼ਹਿਰ ਦਾ ਵਿਕਾਸ ਚਾਹੁੰਦੇ ਹੋ, ਵਾਰਡ ਦਾ ਵਿਕਾਸ ਚਾਹੁੰਦੇ ਹੋ, ਕੀ ਚਾਹੁੰਦੇ ਹੋ, ਇਹ ਸਭ ਤੁਹਾਡੇ ਤੇ ਨਿਰਭਰ ਕਰਦਾ। ਵੋਟ ਜ਼ਰੂਰ ਕਰਿਓ। AV18 ਤੁਹਾਨੂੰ ਇਹੀ ਬੇਨਤੀ ਕਰਦਾ। Thank you ਜੀ, thank you very much.